ਸਿੱਧੂ ਮੂਸੇਵਾਲੇ ਦੀ ਯਾਦ 'ਚ ਬਾਪੂ ਬਲਕੌਰ ਸਿੰਘ ਨੇ ਇੱਕ ਹੋਰ ਬਣਵਾਇਆ ਟੈਟੂ। ਪਿਓ ਪੁੱਤ ਦੀ ਯਾਰੀ ਨੇ ਇੱਕ ਵਾਰੀ ਫਿਰ ਰਵਾਈ ਦੁਨੀਆ। ਸਿੱਧੂ ਮੂਸੇਵਾਲੇ ਦੇ ਮਾਪੇ ਆਪਣੇ ਪੁੱਤ ਨੂੰ ਹਰ ਦਿਨ ਯਾਦ ਕਰਦੇ ਆ ਤੇ ਉਸ ਦੀ ਯਾਦ ਦੇ ਵਿੱਚ ਕੋਈ ਨਾ ਕੋਈ ਤਸਵੀਰ ਜਾਂ ਫਿਰ ਕੋਈ ਭਾਵੁਕ ਕਰ ਦੇਣ ਵਾਲਾ ਪੋਸਟ ਸਾਂਝਾ ਕਰਦੇ ਆ। ਪਿੱਛੇ ਜਿਹੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਸਿੱਧੂ ਦਾ ਤਸਵੀਰ ਬਣਾਇਆ ਸੀ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸਿੱਧੂ ਦੀ ਤਸਵੀਰ ਆਪਣੀ ਬਾਂਹ ਤੇ ਬਣਵਾਈ ਤੇ ਲਿਖਵਾਇਆ ਸਰਵਨ ਪੁੱਤ। ਇੱਕ ਹੋਰ ਟੈਟੂ ਸਿੱਧੂ ਦੇ ਪਿਤਾ ਨੇ ਆਪਣੀ ਬਾਂਹ ਤੇ ਬਣਵਾਇਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ। ਉਹਨਾਂ ਨੇ ਆਪਣੀ ਬਾਂਹ ਤੇ ਲਿਖਵਾਇਆ ਹੈ ਕੋਈ ਹੋਰ। ਅਕਸਰ ਸਿੱਧੂ ਮੂਸੇਵਾਲਾ ਇਹ ਲਾਈਨ ਆਪਣੇ ਸ਼ੋਅ ਦੇ ਵਿੱਚ ਬੋਲਦੇ ਹੋਏ ਨਜ਼ਰ ਆਉਂਦੇ ਸੀ ਤੇ ਇਸ ਵੀਡੀਓ ਤੋਂ ਬਾਅਦ ਪਿਓ ਪੁੱਤ ਦੀ ਇਸ ਯਾਰੀ ਦੀ ਮਿਸਾਲ ਉਹ ਪੇਸ਼ ਕਰਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਹਰ ਪਾਸੇ ਇਸੇ ਵੀਡੀਓ ਦੇ ਚਰਚੇ ਹੋ ਰਹੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਸਿੱਧੂ ਮੂਸੇਵਾਲੇ ਦੀ ਯਾਦ 'ਚ ਬਾਪੂ ਬਲਕੌਰ ਸਿੰਘ ਨੇ ਇੱਕ ਹੋਰ ਬਣਵਾਇਆ ਟੈਟੂ। ਪਿਓ ਪੁੱਤ ਦੀ ਯਾਰੀ ਨੇ ਇੱਕ ਵਾਰੀ ਫਿਰ ਰਵਾਈ ਦੁਨੀਆ। ਸਿੱਧੂ ਮੂਸੇਵਾਲੇ ਦੇ ਮਾਪੇ ਆਪਣੇ ਪੁੱਤ ਨੂੰ ਹਰ ਦਿਨ ਯਾਦ ਕਰਦੇ ਆ ਤੇ ਉਸ ਦੀ ਯਾਦ ਦੇ ਵਿੱਚ ਕੋਈ ਨਾ ਕੋਈ ਤਸਵੀਰ ਜਾਂ ਫਿਰ ਕੋਈ ਭਾਵੁਕ ਕਰ ਦੇਣ ਵਾਲਾ ਪੋਸਟ ਸਾਂਝਾ ਕਰਦੇ ਆ। ਪਿੱਛੇ ਜਿਹੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਸਿੱਧੂ ਦਾ ਤਸਵੀਰ ਬਣਾਇਆ ਸੀ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸਿੱਧੂ ਦੀ ਤਸਵੀਰ ਆਪਣੀ ਬਾਂਹ ਤੇ ਬਣਵਾਈ ਤੇ ਲਿਖਵਾਇਆ ਸਰਵਨ ਪੁੱਤ। ਇੱਕ ਹੋਰ ਟੈਟੂ ਸਿੱਧੂ ਦੇ ਪਿਤਾ ਨੇ ਆਪਣੀ ਬਾਂਹ ਤੇ ਬਣਵਾਇਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ। ਉਹਨਾਂ ਨੇ ਆਪਣੀ ਬਾਂਹ ਤੇ ਲਿਖਵਾਇਆ ਹੈ ਕੋਈ ਹੋਰ। ਅਕਸਰ ਸਿੱਧੂ ਮੂਸੇਵਾਲਾ ਇਹ ਲਾਈਨ ਆਪਣੇ ਸ਼ੋਅ ਦੇ ਵਿੱਚ ਬੋਲਦੇ ਹੋਏ ਨਜ਼ਰ ਆਉਂਦੇ ਸੀ ਤੇ ਇਸ ਵੀਡੀਓ ਤੋਂ ਬਾਅਦ ਪਿਓ ਪੁੱਤ ਦੀ ਇਸ ਯਾਰੀ ਦੀ ਮਿਸਾਲ ਉਹ ਪੇਸ਼ ਕਰਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਹਰ ਪਾਸੇ ਇਸੇ ਵੀਡੀਓ ਦੇ ਚਰਚੇ ਹੋ ਰਹੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਸਿੱਧੂ ਮੂਸੇਵਾਲੇ ਦੀ ਯਾਦ 'ਚ ਬਾਪੂ ਬਲਕੌਰ ਸਿੰਘ ਨੇ ਇੱਕ ਹੋਰ ਬਣਵਾਇਆ ਟੈਟੂ। ਪਿਓ ਪੁੱਤ ਦੀ ਯਾਰੀ ਨੇ ਇੱਕ ਵਾਰੀ ਫਿਰ ਰਵਾਈ ਦੁਨੀਆ। ਸਿੱਧੂ ਮੂਸੇਵਾਲੇ ਦੇ ਮਾਪੇ ਆਪਣੇ ਪੁੱਤ ਨੂੰ ਹਰ ਦਿਨ ਯਾਦ ਕਰਦੇ ਆ ਤੇ ਉਸ ਦੀ ਯਾਦ ਦੇ ਵਿੱਚ ਕੋਈ ਨਾ ਕੋਈ ਤਸਵੀਰ ਜਾਂ ਫਿਰ ਕੋਈ ਭਾਵੁਕ ਕਰ ਦੇਣ ਵਾਲਾ ਪੋਸਟ ਸਾਂਝਾ ਕਰਦੇ ਆ। ਪਿੱਛੇ ਜਿਹੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਸਿੱਧੂ ਦਾ ਤਸਵੀਰ ਬਣਾਇਆ ਸੀ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸਿੱਧੂ ਦੀ ਤਸਵੀਰ ਆਪਣੀ ਬਾਂਹ ਤੇ ਬਣਵਾਈ ਤੇ ਲਿਖਵਾਇਆ ਸਰਵਨ ਪੁੱਤ। ਇੱਕ ਹੋਰ ਟੈਟੂ ਸਿੱਧੂ ਦੇ ਪਿਤਾ ਨੇ ਆਪਣੀ ਬਾਂਹ ਤੇ ਬਣਵਾਇਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ। ਉਹਨਾਂ ਨੇ ਆਪਣੀ ਬਾਂਹ ਤੇ ਲਿਖਵਾਇਆ ਹੈ ਕੋਈ ਹੋਰ। ਅਕਸਰ ਸਿੱਧੂ ਮੂਸੇਵਾਲਾ ਇਹ ਲਾਈਨ ਆਪਣੇ ਸ਼ੋਅ ਦੇ ਵਿੱਚ ਬੋਲਦੇ ਹੋਏ ਨਜ਼ਰ ਆਉਂਦੇ ਸੀ ਤੇ ਇਸ ਵੀਡੀਓ ਤੋਂ ਬਾਅਦ ਪਿਓ ਪੁੱਤ ਦੀ ਇਸ ਯਾਰੀ ਦੀ ਮਿਸਾਲ ਉਹ ਪੇਸ਼ ਕਰਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਹਰ ਪਾਸੇ ਇਸੇ ਵੀਡੀਓ ਦੇ ਚਰਚੇ ਹੋ ਰਹੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।